ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦੇਣਾ ਚਾਹੁੰਦੇ ਆ ਜੋ ਕਿ ਕਲਜੀਤ ਨਿੰਗਿਆ ਉਹ ਤੁਹਾਨੂੰ ਪਤਾ ਉਹਦੀ ਵੀਡੀਓ ਆਈ ਆ ਤੇ ਪ੍ਰਸ਼ਾਸਨ ਨੇ ਭਾਈ ਸਾਹਿਬ ਤੇ ਜੋ ਲਾਪਰੀਜੀਆ ਨਾ ਤੇ ਕਾਰਵਾਈ ਕੀਤੀ ਆ ਉਹ ਝੂਠੀ ਕਰਕੇ ਜਾਂ ਕੋ ਕਿਵੇਂ ਵੀ ਤੁਹਾਨੂੰ ਵੀ ਪਤਾ ਜੋ ਅੱਜ ਕੱਲ ਚੱਲ ਰਿਹਾ ਜੋ ਕਿ ਮਹਾਰਾਜ ਦਾ ਦਿੱਤਾ ਆ ਬਾਣਾ ਆ ਸਿੱਖੀ ਸਰੂਪ ਦੇ ਵਿੱਚ ਆ ਕੱਲ ਕਰ ਆਪਦੀ ਲੁਤਰੋ ਆ ਜਿਹੜੀ ਜ਼ੁਬਾਨ ਉਹ ਸੰਭਾਲ ਲਾ ਨਹੀਂ ਤਾਂ ਇਹ ਨਾ ਹੋਵੇ ਕਦੇ ਅਸੀਂ ਤੇਰੀ ਜ਼ੁਬਾਨ ਤੇ ਸਾਨੂੰ ਕੰਟਰੋਲ ਕਰਨਾ ਪੈ ਦੇ ਕੰਟਰੋਲ ਐਵੇਂ ਦਾ ਵੀ ਅਸੀਂ ਤੇਰੀ ਜ਼ੁਬਾਨ ਪੁੱਟ ਕੇ ਲੈ ਜਾਵਾਂਗੇ ਜੋ ਭਾਈ ਸਾਹਿਬ ਆ ਜੋ ਅੱਜ ਡਬਰੂਗੜ੍ਹ ਜੇਲ੍ਹ ਦੇ ਵਿੱਚ ਬੈਠੇ ਆ ਅਸੀਂ ਉਹਨਾਂ ਦੇ ਸਤੰਤਾ ਤੇ ਚੱਲਣ ਵਾਲੇ ਆ ਜੋ ਅੱਜ ਬਾਣਿਆਂ ਦੇ ਵਿੱਚ ਬੰਦੇ ਰੜੇ ਹੋਇਆ ਉਹਨਾਂ ਦੀ ਕੀਤੀ ਹੋਈ ਇਹ ਕਾਰਗੁਜ਼ਾਰੀ ਆ ਜਿਹੜੀ ਅੱਜ ਭਾਈ ਸਾਹਿਬ ਦੇ ਬ੍ਰਦਰ ਤੇ ਹੋਈ ਆ ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦੇਣਾ ਚਾਹੁੰਦੇ ਆ ਜੋ ਕਿ ਕਲਜੀਤ ਨਿੰਘਿਆ ਉਹ ਤੁਹਾਨੂੰ ਪਤਾ ਉਹਦੀ ਵੀਡੀਓ ਆਈ ਆ ਤੇ ਪ੍ਰਸ਼ਾਸਨ ਨੇ ਭਾਈ ਸਾਹਿਬ ਤੇ ਜੋ ਲਾਪਰੀ ਜੀ ਇਹਨਾਂ ਤੇ ਕਾਰਵਾਈ ਕੀਤੀ ਆ ਉਹ ਝੂਠੀ ਕਰਕੇ ਜਾਂ ਕੋਈ ਕਿਵੇਂ ਵੀ ਸੋਨੂ ਵੀ ਪਤਾ ਜੋ ਅੱਜ ਕੱਲ ਚੱਲ ਰਿਹਾ ਕਾਕਾ ਹੀ ਕਲਜੀਤ ਨਿੰਗਰੂ ਕਹਿਣਾ ਚਾਹੁੰਦੇ ਆ ਵੀ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਇਹ ਕਲਜੀਤੇ ਨਿੰਗਦੇ ਨੱਥ ਪਾਓ ਤੇ ਕਲਜੀਤਿਆ ਅਸੀਂ ਤੈਨੂੰ ਵੀ ਵੀਡੀਓ ਰਾਹੀਂ ਦਿਖਾਣਾ ਚਾਹੁੰਦੇ ਆ ਵੀ ਤੂੰ ਬਾਹਰ ਆ ਜਾ ਕਿਉਂ ਆਸੀਂ ਚਿੱਕੜ 'ਚ ਐਟ ਨਹੀਂ ਮਾਰਨਾ ਚਾਹੁੰਦੇ ਠੀਕ ਆ ਨਾ ਤੂੰ ਇੱਕ ਬਾਣਾ ਪਾਇਆ ਹੋਇਆ ਉਹ ਇੱਕ ਬਾਣਾ ਪਾ ਕੇ ਜੋ ਕਿ ਮਹਾਰਾਜ ਦਾ ਦਿੱਤਾ ਆ ਬਾਣਾ ਆ ਸਿੱਖੀ ਸਰੂਪ ਦੇ ਵਿੱਚ ਆ ਗਲ ਕਰ ਆ ਆਪਦੀ ਲੁਤਰੋ ਆ ਜਿਹੜੀ ਜ਼ੁਬਾਨ ਉਹ ਸੰਭਾਲ ਲੈ ਨਹੀਂ ਤਾਂ ਇਹ ਨਾ ਹੋਵੇ ਕਿਤੇ ਅਸੀਂ ਤੇਰੀ ਜ਼ੁਬਾਨ ਤੇ ਸਾਨੂੰ ਕੰਟਰੋਲ ਕਰਨਾ ਪੈ ਦੇ ਕੰਟਰੋਲ ਐਵੇਂ ਦਾ ਵੀ ਅਸੀਂ ਤੇਰੀ ਜ਼ੁਬਾਨ ਪੁੱਟ ਕੇ ਲੈ ਜਾਵਾਂਗੇ ਚਾਹੀਏ ਤਾਂ ਅਸੀਂ ਤੇਰਾ ਜਿੱਥੇ ਮਰਜ਼ੀ ਸੋਦਾ ਲਾ ਸਕਦੇ ਆ ਗਲ ਕਰ ਨਹੀਂ ਅਸੀਂ ਜੋ ਭਾਈ ਸਾਹਿਬ ਆ ਜੋ ਅੱਜ ਡਬਰੂਗੜ੍ਹ ਜੇਲ੍ਹ ਦੇ ਵਿੱਚ ਬੈਠੇ ਆ ਅਸੀਂ ਉਹਨਾਂ ਦੇ ਸੰਤਾਨਾਂ ਤੇ ਚੱਲਣ ਵਾਲੇ ਆਂ ਵੀ ਇੱਕ ਸਿੱਖੀ ਸਰੂਪ ਦੇ ਵਿੱਚ ਬੰਦਾ ਆ ਅਸੀਂ ਉਹਦੇ ਤੇ ੱਤਕਾ ਨਹੀਂ ਕਰਨਾ ਤੇ ਆਪਣੇ ਆਪ ਕਦੇ ਨਾ ਕਦੇ ਬੰਦਾ ਬਣ ਜਾਊਗਾ ਗੱਲ ਕਰੇ ਬੰਦਾ ਨਹੀਂ ਬਣਦਾ ਇਹ ਦਿਨ ਰਾਤ ਭਾਈ ਸਾਹਿਬ ਤੇ ਵੀਡੀਓ ਪਾਉਂਦਾ ਆ ਜੋ ਭਾਈ ਸਾਹਿਬ ਦਾ ਭਰਾ ਸੀਗਾ ਉਹ ਆਉਣਾ ਦੋਦਾਂ ਨਾਲ ਉਹ ਤੇਰੇ ਵਰਗੇ ਥੱਲੇ ਬੰਦੇ ਰਲ ਕੇ ਵਿੱਚ ਜੋ ਅੱਜ ਬਾਣਿਆਂ ਦੇ ਵਿੱਚ ਬੰਦੇ ਰਲੇ ਹੋਇਆ ਉਹਨਾਂ ਦੀ ਕੀਤੀ ਹੋਈ ਇਹ ਕਾਰਗੁਜ਼ਾਰੀ ਆ ਜਿਹੜੀ ਅੱਜ ਭਾਈ ਸਾਹਿਬ ਦੇ ਬ੍ਰਦਰ ਤੇ ਹੋਈ ਆ ਠੀਕ ਹੈ ਨਾ ਅਸੀਂ ਜਿੰਨਾ ਚਿਰ ਭਾਈ ਸਾਹਿਬ ਬਾਹਰ ਨਹੀਂ ਆਉਂਦਾ ਉਹਨਾਂ ਚੱਕ ਠੰਡੇ ਆ ਤੇ ਪਹਿਲਾਂ ਵੀ ਠੰਡੇ ਸੀਗੇ ਹਲੇ ਤੱਕ ਵੀ ਰਵਾਂਗੇ ਬਿੱਕਲ ਜਿੱਤਿਆ ਤੈਨੂੰ ਅਸੀਂ ਚੇਤਾਵਨੀ ਦੇਣਾ ਚਾਹੁੰਦੇ ਆ ਤੂੰ ਆਪਣਾ ਬਾਜ ਆ ਜਾ ਨਹੀਂ ਤਾਂ ਤੇਰੇ ਦਿਨ ਕਿਸੇ ਦਿਨ ਬਹੁਤ ਭੈੜੀ ਕਰਾਂਗੇ ਦੂਜੇ ਤੂੰ ਕੀ ਕਹਿੰਦੇ ਤੂੰ ਸਾਨੂੰ ਮੈਂਬਰ ਬਣ ਕੇ ਵਿਖਾ ਦੇ ਭਾਈ ਸਾਹਿਬ ਨੂੰ 4 ਲੱਖ ਵੋਟਾਂ ਤੇ ਜਿਤਾਇਆ ਜੋ ਕਿ ਭਾਈ ਸਾਹਿਬ ਦੇ ਕਿਹਾ ਜੋ ਕਹੇਗਾ 4 ਲੱਖ ਵੋਟ ਪਈ ਸੀ ਤੂੰ ਪਿੰਡ ਦਾ ਸਾਨੂੰ ਮੈਂਬਰ ਬਣ ਕੇ ਦੱਸ ਦੇ ਬਾਕੀ ਮੇਰੇ ਸਾਥੀ ਬਿਆਨ ਕਰਨਗੇ ਹਾਂਜੀ ਬੋਲੋ ਕਹਤਾ ਵਾਈ ਬਿੱਲੀ ਪੱਤੇ ਬਾਬਾ ਜੀ ਇਹ ਗੁਰਜੀਤ ਸਿੰਘ ਨੂੰ ਆਪਾਂ ਪਹਿਲਾਂ ਵੀ ਦੇਖੋ ਅਸੀਂ ਦੇਖਿਆ ਪਹਿਲਾਂ ਵੀ ਜਦੋਂ ਇਹ ਭਾਈ ਸਾਹਿਬ ਹੋਰੀ ਡਿਬਰੂ ਗੜ ਗਏ ਆ ਉਦੋਂ ਵੀ ਬੜਾ ਕੁਝ ਬੋਲਦਾ ਸੀ ਬਸ ਜਾਦੇ ਗੱਲਾਂ ਨਹੀਂ ਅਸੀਂ ਕਰਨੀਆਂ ਬਾਬਾ ਜੀ ਨੇ ਦੱਸ ਤੀਆਂ ਬੱਸ ਇਹਨੂੰ ਇੰਨਾ ਕਹਿਣਾ ਚਾਹੁੰਦੇ ਆ ਬਾਜ ਆ ਜਾ ਕਿ ਤੇ ਇਹ ਨਾ ਹੋਵੇ ਬਾਣੇ ਚ ਆ ਅਸੀਂ ਬਾਣੇ ਦਾ ਕਰਕੇ ਵੀ ਚਲੋ ਐ ਵੀ ਹਨਾ ਵਧੀਆ ਨਹੀਂ ਲੱਗਦਾ ਹਨਾ ਇੱਕ ਬਾਣੇ ਵਾਲਾ ਸਿੰਘ ਦਾ ਖੇਤਰ ਪੋਲਾ ਕਰਦੇ ਆ ਅਸੀਂ ਬਾਣੇ ਦਾ ਕਰਕੇ ਪਏ ਇੰਨੇ ਹੀ ਚੱਲਦਾ ਰਿਹਾ ਤਾਂ ਤੇਰੇ ਖੇਤਰ ਪਹੁੰਚ ਜਾਓ ਯਾ ਜੇ ਤੇਰੇ ਚ ਹਿੰਮਤ ਆ ਤਾਂ ਸਾਨੂੰ ਟਾਈਮ ਦੇ ਫੋਲ ਕਿੱਥੇ ਆਈਏ ਟਾਈਮ ਦਾ ਯੁਰਤ ਵਾਲੀ ਗੱਲ ਕਰ ਕੋਈ ਬੰਦੇ ਵਾਲੀ ਗੱਲ ਕਰ ਕੇਵਲਾ ਮਰੀ ਜਾਂਦਾ ਬੈਠੇ ਅੰਦਰ ਲਾਈਵ ਹੋ ਜਾਂਦਾ ਜਦੋਂ ਮਰਜੀ ਖੋਲੀਏ ਨਾ ਫਰਨਾ ਟਾਈਮ ਪਾ ਬੋਲ ਕਿੱਥੇ ਆਈਏ ਅਸੀਂ ਆਉਣਿਆ ਬਾਕੀ ਅਸੀਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਆ ਜੇ ਨੱਥ ਪਾਉਣੀ ਆ ਤੈਨੂੰ ਪਾ ਲਵੇ ਨਹੀਂ ਅਸੀਂ ਇਹਦਾ ਸੋਧਾ ਲਾਵਾਂਗੇ ਜੋ ਜੇ ਤੂੰ ਆਪਣਾ ਬਾਪ ਦੇ ਨਾਲ ਦੇ ਤਾਂ ਸਾਨੂੰ ਟਾਈਮ ਦੇ ਫਿਰ ਫਿਰ ਥਰੇ ਆਂ ਟਾਈਮ ਦੇ ਜੇ ਇਕੱਲੇ ਨੂੰ ਇਕੱਲਾ ਵੇਖਣਾ ਤਾਂ ਮੈਦਾਨ 'ਚ ਆ ਜੀ ਇਕੱਲੇ ਨੂੰ ਇਕੱਲਾ ਵੇਖਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ